ਸਤਿ ਸ਼੍ਰੀ ਅਕਾਲ ਦੋਸਤੋ, ਡਰਾਈਵ ਵਿਦ ਗੁਰਜੰਟ 'ਚ ਤੁਹਾਡਾ ਸਵਾਗਤ ਹੈ। ਇਹ ਇੱਕ ਨਵਾਂ ਮੈਥਡ ਮੈਂ ਸੋਚ ਰਿਹਾ ਵੀ ਇਦਾਂ ਮੈਂ ਵੀਡੀਓ ਬਣਾਇਆ ਕਰਾਂ, ਕਿਉਂਕਿ ਮੇਰਾ ਜਿਹੜਾ ਘਰ ਹੈ ਉੱਥੋਂ ਆਫਿਸ ਦਾ ਰਸਤਾ ਹੈ ਉਹ ਤਕਰੀਬਨ ਤੀਹ ਪੈਂਤੀ ਮਿੰਟ ਲੱਗ ਜਾਂਦੇ ਮੈਨੂੰ ਟ੍ਰੈਫਿਕ ਵਗੈਰਾ ਦੇ ਹਿਸਾਬ ਨਾਲ। ਤੇ ਗੱਡੀ 'ਚ ਫਿਰ ਮੈਂ ਗਾਣੇ ਸੁਣਦਾ ਜਾਂ ਵੈਸੇ ਕੋਈ ਕਈ ਵਾਰੀ ਗੱਲਬਾਤ ਕਰ ਲੈਂਦਾ ਕਿਸੇ ਨਾਲ। ਬੈਟਰ ਇਹ ਹੈ ਵੀ ਮੈਂ ਆਪਣੇ ਵਿਚਾਰ ਜਿਹੜੇ ਨੇ, ਮੇਰੇ ਵਿਚਾਰ ਆ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਸਕਾਂ। ਇੱਕ ਅਨਕਟ ਜਿਹਾ ਮੈਥਡ, ਮਤਲਬ ਇੱਕ ਇੱਕ ਅਨਪਲੱਗਡ ਜਿਹਾ ਮੈਥਡ ਬਣਾ ਕੇ ਇਹ ਵੀਡੀਓਜ਼ ਮੈਂ ਬਣਾ ਰਿਹਾ। ਮੈਂ ਕਾਫੀ ਟਾਈਮ ਤੋਂ ਇੱਕ ਪਾਰਟਿਕੂਲਰ ਟੌਪਿਕ ਤੇ ਬੋਲਣਾ ਚਾਹ ਰਿਹਾ ਸੀਗਾ, ਜਿਹੜਾ ਆਪਣੇ ਦੇਸ਼ ਦੇ ਲੋਕਾਂ ਨੂੰ ਨੁਕਸਾਨ ਦੇ ਰਿਹਾ ਕਾਫੀ ਸਮੇਂ ਤੋਂ। ਇਹ ਹਜੇ ਹੁਣੇ ਹੀ ਪਪੂਲਰ ਹੋਇਆ ਔਰ ਇਹਦੇ ਨਾਲ ਲੱਖਾਂ ਕਰੋੜਾਂ ਰੁਪਈਆ ਲੋਕਾਂ ਦਾ ਆਲਰੇਡੀ ਡੁੱਬ ਚੁੱਕਿਆ। ਮੈਂ ਗੱਲ ਕਰ ਰਿਹਾ ਆਨਲਾਈਨ ਜਿਹੜੀਆਂ ਗੇਮਿੰਗ ਐਪਸ ਹੁੰਦੀਆਂ ਨੇ, ਚਾਹੇ ਉਹ ਤਾਸ਼ ਦੀਆਂ ਹੋਣ ਜਿਵੇਂ ਰੰਮੀ, ਪੋਕਰ ਜਾਂ ਤੀਨ ਪੱਤੀ ਜਾਂ ਇਸ ਤਰੀਕੇ ਦੀਆਂ ਗੇਮਸ ਬਾਰੇ, ਜਾਂ ਫਿਰ ਲੂਡੋ, ਸੱਪ ਸੀੜੀ ਔਰ ਆਪਣੀ ਹੋਰ ਛੋਟੀਆਂ ਮੋਟੀਆਂ ਜਿਵੇਂ ਵੱਡਾ ਨੰਬਰ ਕਿਹੜਾ, ਛੋਟਾ ਨੰਬਰ, ਇਹੋ ਜਿਹੀਆਂ ਗੇਮਾਂ ਜਿਹੜੀਆਂ ਨੇ ਇਹ ਅੱਜ ਕੱਲ੍ਹ, ਪਹਿਲਾਂ ਤਾਂ ਇਹ ਸਿੰਪਲ ਗੇਮਸ ਹੀ ਹੁੰਦੀਆਂ ਸੀਗੀਆਂ, ਅੱਜ ਦੇ ਜ਼ਮਾਨੇ 'ਚ ਇਹਨਾਂ ਨੂੰ ਗੈਂਬਲਿੰਗ ਦੇ ਨਾਲ ਜੋੜਤਾ, ਤਾਂ ਪੈਸੇ ਨਾਲ ਜੋੜਤਾ, ਤਾਂ ਤੁਸੀਂ ਪੇਟੀਐਮ ਜਾਂ ਗੂਗਲ ਪੇ ਨਾਲ ਇਹ ਐਪਸ 'ਚ ਪੈਸਾ ਪਵਾ ਸਕਦੇ ਹੋ ਔਰ ਫਿਰ ਉਸ ਤੋਂ ਬਾਅਦ ਜਿਵੇਂ ਤੁਸੀਂ ਕੋਈ ਤੁਸੀਂ ਛੋਟਾ ਮੋਟਾ ਕੋਈ ਗੇਮ ਜਿੱਤ ਗਏ ਤਾਂ ਫਿਰ ਤੁਹਾਨੂੰ ਪੈਸੇ ਮਿਲ ਜਾਂਦੇ ਆ, ਔਰ ਜੇ ਤੁਸੀਂ ਸਪੋਜ਼ ਹਾਰ ਗਏ ਤਾਂ ਤੁਹਾਡੇ ਓਨੇ ਪੈਸੇ ਹੀ ਜਾਣਗੇ। ਤਾਂ ਸਪੋਜ਼ ਜੇ ਤੁਸੀਂ ਦਸ ਜਾਂ ਪੰਦਰਾਂ ਰੁਪਈਆਂ ਨਾਲ ਬੈਟ ਖੇਡ ਰਹੇ ਹੋ ਤਾਂ ਦਸ ਪੰਦਰਾਂ ਰੁਪਈਆਂ ਦਾ ਹੀ ਲੋਸ ਹੋਊਗਾ, ਤੇ ਜੇ ਆ ਗਏ ਤਾਂ ਸੌ, ਡੇਢ ਸੌ, ਪੰਜ ਸੌ ਤੱਕ ਆ ਜਾਣਗੇ। ਤਾਂ ਸਭ ਤੋਂ ਵੱਧ ਸ਼ਿਕਾਰ ਜਿਹੜਾ ਹੈਗਾ ਇਹਨਾਂ ਇਹਨਾਂ ਗੇਮਾਂ ਦਾ ਕੌਣ ਬਣਦੇ ਆ? ਇੱਕ ਤਾਂ ਜਿਹੜੇ ਸਕੂਲ ਔਰ ਕਾਲਜ ਦੇ ਜਿਹੜੇ ਮੁੰਡੇ ਕੁੜੀਆਂ ਨੇ, ਜਿਨ੍ਹਾਂ ਨੂੰ ਫਾਸਟ ਮਨੀ ਚਾਹੀਦੀ ਹੈ, ਜਿਨ੍ਹਾਂ ਨੂੰ ਆਪਣੇ ਡੇ ਟੂ ਡੇ ਜੋ ਐਕਸਪੈਂਸ ਨੇ, ਖਰਚੇ ਚਲਾਉਣ ਵਾਸਤੇ ਜੋ ਚੀਜ਼ਾਂ ਚਾਹੀਦੀਆਂ ਨੇ, ਉਹ ਬਣ ਗਈ। ਉਸ ਤੋਂ ਇਲਾਵਾ ਜਿਹੜੇ ਬਹੁਤ ਪਿੰਡਾਂ 'ਚ ਜਾਂ ਛੋਟੇ ਸ਼ਹਿਰਾਂ ਦੇ ਲੋਕ ਨੇ ਜਿਹੜੇ ਵਿਹਲੇ ਰਹਿੰਦੇ ਆ, ਤਾਂ ਜਿਨ੍ਹਾਂ ਕੋਲੇ ਮੋਬਾਇਲ ਆ, ਜਿਨ੍ਹਾਂ ਨੂੰ ਲੱਗਦਾ ਵੀ ਛੇਤੀ ਪੈਸਾ ਕਮਾ ਲਾਂਗੇ ਅਸੀਂ ਵੀ ਸੌ ਦੋ ਸੌ ਰੁਪਈਆ ਖਰਚ ਕੇ, ਇਹੋ ਜਿਹੇ ਲੋਕ, ਠੀਕ ਹੈ। ਸਭ ਤੋਂ ਪਹਿਲੇ ਨੰਬਰ 'ਤੇ ਆਪਾਂ ਨੂੰ ਇੱਥੇ ਇਹ ਸਮਝਣਾ ਚਾਹੀਦਾ ਦੋਸਤੋ ਕਿ ਜਿਹੜੀਆਂ ਇਹ ਗੇਮਾਂ ਨੇ ਇਹ ਅਸਲ 'ਚ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਪੈਸਾ ਤਾਂ ਨਹੀਂ ਕਮਾ ਕੇ ਦੇ ਸਕਦੀਆਂ, ਠੀਕ ਹੈ। ਇਹ ਮੈਂ ਕੋਈ ਪ੍ਰੂਫ ਦੇ ਆਧਾਰ 'ਤੇ ਤੁਹਾਨੂੰ ਗੱਲ ਕਹਿ ਰਿਹਾ, ਇਹ ਨਹੀਂ ਗਾ ਕਿ ਮੈਂ ਕੋਈ ਰੈਂਡਮ ਗੱਲ ਕਹਿ ਰਿਹਾ। ਇਹਨਾਂ 'ਚੋਂ ਕਿਸੇ ਵੀ ਗੇਮ ਨਾਲ ਲੌਂਗ ਟਰਮ 'ਚ ਤੁਸੀਂ ਨਾ ਤਾਂ ਇਨਕਮ ਜਨਰੇਟ ਕਰ ਸਕਦੇ ਹੋ, ਨਾ ਤੁਸੀਂ ਵੱਡਾ ਪੈਸਾ ਕਮਾ ਸਕਦੇ ਹੋ, ਤੇ ਨਾ ਹੀ ਕੋਈ ਤੁਸੀਂ ਮਾਨਸਿਕ ਸੰਤੁਸ਼ਟੀ ਜਿਹੜੀ ਹੈ ਉਹ ਹਾਸਲ ਕਰ ਸਕਦੇ ਹੋ। ਇਹ ਕਿਉਂ ਆ? ਕਿਉਂਕਿ ਪਰਸਨਲੀ ਪਿਛਲੇ ਪੰਜ ਛੇ ਸਾਲ ਤੋਂ ਮੈਂ ਬਹੁਤ ਸਾਰੇ ਲੋਕਾਂ ਵਾਸਤੇ stock market trading ਦੀਆਂ ਐਪਸ ਵੀ ਡਿਵੈਲਪ ਕੀਤੀਆਂ ਨੇ, ਕੋਡ ਕੋਡ ਐਲਗੋਰਿਦਮਸ, ਮਤਲਬ ਕੋਡਸ ਲਿਖੇ ਆ, ਐਲਗੋਰਿਦਮਸ ਲਿਖੀਆਂ ਨੇ, ਬੋਟਸ ਬਣਾਏ ਆ। ਤਾਂ ਮਤਲਬ ਮੈਨੂੰ ਇਸ ਇੰਡਸਟਰੀ ਦਾ ਫਸਟ ਹੈਂਡ ਐਕਸਪੀਰੀਅੰਸ ਹੈ ਕਿ ਕੋਡਿੰਗ ਕਿਵੇਂ ਹੁੰਦੀ ਹੈ, ਸੌਫਟਵੇਅਰ ਕਿਵੇਂ ਡਿਜ਼ਾਈਨ ਹੁੰਦੇ ਆ, ਵੈਬਸਾਈਟ ਕਿਵੇਂ ਬਣਦੀ ਹੈ, ਵੈਬ ਐਪ ਕਿਵੇਂ ਬਣਦੀ ਹੈ, ਸਰਵਰਸ ਕੀ ਹੁੰਦੇ ਆ, ਏ ਆਈ ਕਿਵੇਂ ਇੰਟੀਗ੍ਰੇਟ ਹੁੰਦੀ, ਸਾਰਾ ਕੁਝ, ਠੀਕ ਹੈ। ਤਾਂ ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਦਾ, ਜਿਵੇਂ ਇਹ ਗੇਮਸ ਜਿਹੜੀਆਂ ਬਣਾਉਣ ਵਾਲੇ ਜਿਹੜੇ ਮਾਲਕ ਨੇ, ਜਿਨ੍ਹਾਂ ਦਾ ਦਿਮਾਗ ਮੈਂ ਸਮਝਦਾ ਕਿ ਕਿਸੇ ਸ਼ੈਤਾਨ ਦੇ ਦਿਮਾਗ ਨਾਲੋਂ ਘੱਟ ਨਹੀਂ ਗਾ, ਉਹ ਇਸ ਤਰੀਕੇ ਨਾਲ ਡਿਜ਼ਾਈਨ ਕਰਦੇ ਆ ਕਿ ਇਨੀਸ਼ੀਅਲੀ ਜਦੋਂ ਕੋਈ ਨਵਾਂ ਯੂਜ਼ਰ ਹੁੰਦਾ, ਉਹ ਜਿੱਤ ਜੇ ਔਰ ਫਿਰ ਉਹਨੂੰ ਆਦਤ ਪੈ ਜੇ ਔਰ ਫਿਰ ਹੌਲੀ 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 ਉਹਦੀ ਜੇਬ 'ਚੋਂ ਅਸੀਂ ਪੈਸੇ ਕੱਢਣੇ ਸ਼ੁਰੂ ਕਰ ਦਈਏ। ਔਰ ਕਿਸੇ ਦਾ ਪੰਜਾਹ ਨਾਲ ਪੰਜ ਸੌ ਬਣ ਜਾਂਦਾ ਤਾਂ ਉਹ ਫਿਰ ਪੰਜ ਸੌ ਜਿਹੜਾ ਬਣਾਇਆ ਉਹ ਵੀ ਔਰ ਹਜ਼ਾਰ ਪੱਲਿਓਂ ਵੀ ਪਾਉਂਦਾ, ਫਿਰ ਇਵੈਂਚੁਅਲੀ ਉਹ ਪੰਜ ਸੱਤ ਹਜ਼ਾਰ ਰੁਪਈਆ ਹਾਰ ਜਾਂਦਾ ਇੱਕ ਮਹੀਨੇ ਦੇ ਅੰਦਰ ਅੰਦਰ। ਕਈ ਬੰਦਿਆਂ ਨੂੰ ਇੱਕ ਵਾਰੀ 'ਚ ਦੋ, ਚਾਰ, ਪੰਜ, ਦਸ, ਵੀਹ ਹਜ਼ਾਰ ਦਾ ਪ੍ਰੋਫਿਟ ਹੋ ਜਾਂਦਾ, ਠੀਕ ਹੈ। ਤਾਂ ਫਿਰ ਉਹ ਉੱਪਰੋਂ ਦਸ ਵੀਹ ਹਜ਼ਾਰ ਹੋਰ ਪਵਾ ਕੇ ਚਾਲੀ ਪੰਜਾਹ ਹਜ਼ਾਰ ਦਾ ਲੋਸ ਕਰ ਲੈਂਦੇ ਆ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਡਿਜ਼ਾਈਨ ਕੀਤੀਆਂ ਗਈਆਂ ਨੇ, ਤੁਹਾਨੂੰ ਇਹਨਾਂ ਨੂੰ ਇਸ ਤਰੀਕੇ ਨਾਲ ਬੇਸਿਕਲੀ ਬਣਾਇਆ ਗਿਆ ਕਿ ਤੁਹਾਨੂੰ ਭੰਬਲ ਭੂਸੇ 'ਚ ਪਾਈ ਰੱਖਣਾ, ਤੁਹਾਨੂੰ ਕਨਫਿਊਜ਼ ਰੱਖਣਾ, ਤੁਹਾਨੂੰ ਐ ਨਾ ਪਤਾ ਲੱਗੇ ਕਿ ਤੁਸੀਂ ਜਿੱਤੇ ਕਿਵੇਂ ਔਰ ਤੁਹਾਨੂੰ ਐ ਤਾਂ ਬਿਲਕੁਲ ਹੀ ਨਾ ਪਤਾ ਲੱਗੇ ਕਿ ਤੁਸੀਂ ਹਾਰੇ ਕਿਵੇਂ। ਲਗਾਤਾਰ ਨਹੀਂ ਹਰਾਉਂਦੇ। ਇਹ ਇਸ ਤਰੀਕੇ ਨਾਲ ਕੋਡ ਇਹਨਾਂ ਦੇ ਕੋਡਰ ਲਿਖਦੇ ਆ ਕਿ ਜਿਹੜਾ ਮਾਲਕ ਹੈ, ਜਿਹੜੀ ਜਿਹਦੀ ਗੇਮ ਹੈ, ਉਹਨੂੰ ਹੀ ਪ੍ਰੋਫਿਟ ਹੋਵੇ। ਇਹਦੇ 'ਚ ਸਭ ਤੋਂ ਵੱਡੀ ਗੱਲ ਤੁਹਾਨੂੰ ਇੱਕ ਹੋਰ ਦੱਸਦਾ ਮੈਂ, ਕਈ ਗੇਮਾਂ ਤਾਂ ਆਪਾਂ ਸਿੱਧਾ ਗੇਮ ਦੇ ਮਤਲਬ ਗੇ ਮਾਲਕ ਨਾਲ ਵਰਸਿਸ ਹੀ ਖੇਲਦੇ ਹਾਂ, ਕੰਪਿਊਟਰ ਨਾਲ ਜਿਹਨੂੰ ਆਪਾਂ ਖੇਲਦੇ ਹਾਂ, ਠੀਕ ਹੈ। ਕਈ ਗੇਮਾਂ 'ਚ ਆਪਾਂ ਕਹਿੰਦੇ ਹਾਂ ਵੀ ਯੂਜ਼ਰ ਨਾਲ ਖੇਡ ਰਹੇ ਹਾਂ, ਫਲਾਨੇ ਯੂਜ਼ਰ ਨਾਲ ਖੇਡ ਰਹੇ ਹਾਂ, ਜਾਂ ਬੰਦੇ ਮਤਲਬ ਇੱਕ ਬੰਦਾ ਜਿੱਤਦਾ, ਦੂਸਰਾ ਬੰਦਾ ਹਾਰਦਾ, ਉਹ ਪੈਸਾ ਤਾਂ ਮਾਲਕ ਕੰਪਨੀ ਨੂੰ ਕੁਛ ਨਹੀਂ। ਇਹ ਸਭ ਝੂਠ ਹੈ, ਫਰਾਡ ਹੈ। ਦੇਖੋ, ਸਭ ਤੋਂ ਪਹਿਲੇ ਨੰਬਰ ਤੇ ਤਾਂ ਉਹਨਾਂ ਦੀ ਪ੍ਰੋਸੈਸਿੰਗ ਫੀਸ ਹੁੰਦੀ ਹੈ, ਪਲੇਟਫਾਰਮ ਫੀਸ ਹੁੰਦੀ ਹੈ ਕਿ ਜੇ ਤੁਸੀਂ ਇੰਨੇ ਜਿੱਤੇ ਤਾਂ ਉਹਦੇ ਚੋਂ ਇੰਨੇ ਕੱਟ ਕੇ ਉਹਨਾਂ ਨੇ ਤੁਹਾਨੂੰ ਦੇਣੇ ਆ। ਇੱਥੇ ਤੁਹਾਡਾ ਜਿਹੜੇ ਪੈਸੇ ਕੱਟੇ ਗਏ ਜੇਬ ਚੋਂ, ਜਿੱਤੇ ਤੁਸੀਂ ਤਾਂ ਵੀ, ਹਾਰੇ ਤੁਸੀਂ ਤਾਂ ਵੀ, ਠੀਕ ਹੈ। ਦੂਜੇ ਨੰਬਰ ਤੇ ਜਿਹੜੇ ਇਹ ਯੂਜ਼ਰ ਕਹਿੰਦੇ ਆ ਕਿ ਅਸਲੀ, ਉਹਨਾਂ ਚੋਂ ਸੱਤਰ ਪਰਸੈਂਟ ਇਹਨਾਂ ਦੇ ਹੀ ਬੰਦੇ ਹੁੰਦੇ ਆ, ਇਹਨਾਂ ਦੇ ਬੋਟਸ ਹੁੰਦੇ ਆ ਜਾਂ ਇਸ ਤਰੀਕੇ ਨਾਲ ਇਹਨਾਂ ਦੇ ਪਲੇਅਰਸ ਹੁੰਦੇ ਆ ਜਿਨ੍ਹਾਂ ਕੋਲੇ ਅਲੱਗ ਗੇਮ ਚੱਲ ਰਹੀ ਹੈ, ਉਹਨਾਂ ਕੋਲੇ ਵੱਧ ਡੇਟਾ ਐਡਵਾਂਟੇਜ ਆ, ਉਹ ਤੁਹਾਨੂੰ ਕਦੇ ਵੀ ਹਰਾ ਸਕਦੇ ਆ, ਠੀਕ ਹੈ। ਹੁਣ ਮਤਲਬ ਮੈਂ ਤੁਹਾਨੂੰ ਸਿੰਪਲ ਸਿੰਪਲ ਇਹ ਦੱਸ ਰਿਹਾ ਕਿ ਕਿਸੇ ਵੀ ਤਰੀਕੇ ਨਾਲ ਤੁਸੀਂ ਕੋਈ ਵੀ ਆਨਲਾਈਨ ਗੇਮਿੰਗ ਜਿਹੜੀ ਹੈ, ਚਾਹੇ ਉਹਦੀ ਐਡ ਧੋਨੀ ਕਰੇ, ਚਾਹੇ ਉਹਦੀ ਐਡ ਕਰੇ ਸ਼ਾਹਿਦ ਕਪੂਰ, ਚਾਹੇ ਬੌਬੀ ਦਿਓਲ ਤੇ ਚਾਹੇ ਕਰੇ ਕੋਈ ਵੀ ਬੰਦਾ ਕਰੇ, ਮੈਂ ਕਹਿ ਰਿਹਾ ਜਿਹੜਾ ਵੀ ਵੱਡਾ, ਇਹ ਸਾਰੇ ਦੇ ਸਾਰੇ ਬਹੁਤ ਗਲਤ, ਠੀਕ ਹੈ ਕਿ ਨਹੀਂ, ਇਹਨਾਂ ਦੀ ਗਲਤ ਸੋਚ ਹੈ ਸਾਰੇ ਐਕਟਰਾਂ ਦੀ। ਇਹ ਬਿਲਕੁਲ ਨਹੀਂ ਸੋਚਦੇ ਕਿ ਇਹਦਾ ਸੁਸਾਇਟੀ ਤੇ ਕਿੰਨਾ ਨੁਕਸਾਨ ਹੈ।
ਆਮ ਬੰਦੇ ਇਹਨਾਂ ਨੂੰ ਫੋਲੋ ਕਰਦੇ ਆ, youngsters, college going boy, school girl, school girls, school boys ਇਹਨਾਂ ਨੂੰ ਫੋਲੋ ਕਰਦੇ ਆ। ਔਰ ਇਹ ਲੋਕ ਜਿਹੜੇ ਨੇ ਇਹ ਉਹਨਾਂ ਦੇ ਉਹਨਾਂ ਦੀ ਫੋਲੋਇੰਗ ਦਾ ਫਾਇਦਾ ਚੱਕ ਕੇ ਪ੍ਰਮੋਟ ਕਰਦੇ ਆ, ਆਪ ਇਹਨਾਂ ਨੂੰ ਕਰੋੜਾਂ ਰੁਪਈਆ ਮਿਲ ਜਾਂਦਾ। ਤੁਸੀਂ ਸਮਝੋ ਇਹ ਕਰੋੜਾਂ ਰੁਪਈਆ ਕਿੱਥੋਂ ਆ ਰਿਹਾ, ਠੀਕ ਹੈ। ਫਿਰ ਉਸ ਤੋਂ ਬਾਅਦ ਮਾਲਕ ਵੀ ਕਰੋੜਾਂ ਰੁਪਈਆ ਲਾ ਕੇ ਐਪ ਬਣਾਉਂਦਾ, ਉਹਦੀ ਹੋਰ ਤਰੀਕੇ ਨਾਲ ਪ੍ਰਮੋਸ਼ਨ ਕਰਦੇ ਆ, ਠੀਕ ਹੈ। ਹੁਣ ਜਿਵੇਂ ਇਨਫਲੂਐਂਸਰ ਹੈ, ਇਨਫਲੂਐਂਸਰ ਮਾਰਕੀਟ 'ਚ ਇੰਸਟਾਗ੍ਰਾਮ ਤੇ ਜਿਹਦੇ ਇੱਕ ਮਿਲੀਅਨ, ਪੰਜ ਲੱਖ, ਸੱਤ ਲੱਖ ਫੋਲੋਅਰਸ ਹੁੰਦੇ ਆ, ਉਹਨਾਂ ਤੋਂ ਇਹ ਜ਼ਿਆਦਾਤਰ ਜਿਹੜੇ ਗੇਮ ਜਿਹੜੀ ਆ ਉਹ ਉਹਦੀ ਪ੍ਰਮੋਸ਼ਨ ਕਰਾਉਂਦੇ ਆ, ਉਹ ਗੇਮ ਖੇਡ ਕੇ ਦਿਖਾਉਂਦੇ ਆ, ਉਹ ਪ੍ਰੋਪਰ ਉਹਦੇ 'ਚ ਇਹ ਦੱਸਦੇ ਆ ਵੀ ਆਹ ਦੇਖੋ ਅਸੀਂ ਆਹ ਦੋ ਹਜ਼ਾਰ ਰੁਪਈਆ ਲਾ ਕੇ ਅੱਜ ਦਸ ਹਜ਼ਾਰ ਕਮਾ ਲਿਆ, ਵੀਹ ਹਜ਼ਾਰ ਕਮਾ ਲਿਆ, ਪੰਜ ਸੌ ਰੁਪਈਆ ਲਾ ਕੇ ਪੰਜ ਹਜ਼ਾਰ ਕਮਾ ਲਿਆ। ਤੁਸੀਂ ਇਹ ਸਮਝੋ ਕਿ ਇਹ ਸਾਰੀਆਂ ਜਿਹੜੀਆਂ ਔਰ ਇਹ ਅਸਲ 'ਚ ਉਹਨਾਂ ਨੂੰ ਇੱਕ ਗੇਮ ਦਾ ਦੂਸਰਾ ਵਰਜ਼ਨ ਦਿੰਦੇ ਆ, ਡੁਪਲੀਕੇਟ ਵਰਜ਼ਨ, ਜਿਹੜਾ ਹਮੇਸ਼ਾ ਜਿੱਤਦਾ ਹੀ ਹੈ। ਤਾਂ ਉਹ ਤੁਹਾਨੂੰ ਲਾਈਵ ਵੀ ਖੇਡ ਕੇ ਦਿਖਾ ਦੇਣਗੇ, ਉਹ ਜਿੱਤਣਗੇ ਔਰ ਤੁਹਾਨੂੰ ਲੱਗੂਗਾ ਕਿ ਹਾਂ ਮੈਂ ਵੀ ਖੇਡੂੰਗਾ ਤਾਂ ਮੈਂ ਜਿੱਤੂੰਗਾ, ਬਟ ਉਹ ਹੋਰ ਗੇਮ ਖੇਡ ਰਹੇ ਆ ਜਿਹਦਾ ਸਭ ਕੁਝ ਸੇਮ ਆ, ਲੋਗੋ ਨੇਮ ਸੇਮ ਆ, ਉਹ ਸਿਰਫ ਦਿਖਾਉਣ ਨੂੰ ਨੇ, ਹਾਥੀ ਦੇ ਦੰਦ ਜਿਵੇਂ ਹੁੰਦੇ, ਦਿਖਾਉਣ ਵਾਸਤੇ ਹੋਰ, ਖਾਣ ਵਾਸਤੇ ਹੋਰ, ਠੀਕ ਹੈ। ਔਰ ਜਿਹੜੀ ਤੁਸੀਂ ਗੇਮ ਖੇਡੋਗੇ ਉਹਦਾ ਵਰਜ਼ਨ ਹੋਰ ਹੈ, ਠੀਕ ਹੈ। ਬਹੁਤ ਸਾਰੇ ਯੂਟਿਊਬਰਸ ਵੱਡੇ ਵੱਡੇ ਇਹ ਇਹਨਾਂ ਗੇਮਾਂ ਦੀ ਪ੍ਰਮੋਸ਼ਨ ਕਰਦੇ ਆ, ਕਿਉਂਕਿ ਇਹ ਸਾਰੇ ਯੂਟਿਊਬਰਸ ਦਾ ਘਰ ਇਹਨਾਂ ਗੇਮਾਂ ਦੀ ਪ੍ਰਮੋਸ਼ਨ ਤੋਂ ਆਏ ਪੈਸਿਆਂ ਨਾਲ ਹੀ ਚੱਲਦਾ। ਔਰ ਕਹਿੰਦੇ ਵੀ ਢਿੱਡ ਤਾਂ ਚਲੋ ਭਰ ਜਾਂਦਾ, ਮਨ ਨਹੀਂ ਭਰਦਾ ਬੰਦੇ ਦਾ। ਇਹ ਉਹ ਗੱਲ ਹੈ ਕਿ ਇਹਨਾਂ ਨੂੰ YouTube ਤੋਂ ਚਾਹੇ ਦੋ ਲੱਖ ਰੁਪਈਆ ਇਨਕਮ ਆ ਰਹੀ ਹੈ YouTube ਦੇ ਟੈਕਸ ਐਡ ਰੈਵਨਿਊ ਤੋਂ, ਪਰ ਇਹਨਾਂ ਨੂੰ ਇੱਥੋਂ ਵੀਹ ਵੀਹ ਲੱਖ ਰੁਪਈਆ ਇਨਕਮ ਆਉਂਦੀ ਹੈ। ਜਦੋਂ ਕੋਈ ਵੀ ਬੰਦਾ ਇੱਕ ਜਾਂ ਦੋ ਵਾਰੀ ਇਹਨਾਂ ਦੀ ਗੇਮਾਂ ਦੀ ਪ੍ਰਮੋਟ ਕਰਦਾ ਤਾਂ ਇੱਕ ਜਿਹੜੀ ਇੱਕ ਵਾਰੀ ਪ੍ਰਮੋਸ਼ਨ ਵਾਸਤੇ ਤੁਹਾਨੂੰ ਪੰਜ ਤੋਂ ਦਸ ਲੱਖ ਰੁਪਈਆ ਮਿਲਦਾ, ਠੀਕ ਹੈ, ਡਿਪੈਂਡਿੰਗ ਕਿ ਤੁਹਾਡੇ ਕਿੰਨੇ ਸਬਸਕ੍ਰਾਈਬਰ ਨੇ, ਤੁਹਾਡੇ ਕਿੰਨੇ ਫੋਲੋਅਰ ਨੇ, ਐਕਟਿਵ ਯੂਜ਼ਰਸ ਕਿੰਨੇ ਨੇ। ਇਹ ਇੱਕ ਇੱਕ ਗੱਲ ਹੋ ਗਈ। ਦੂਜੀ ਗੱਲ ਜਿਹੜੀ ਹੈਗੀ ਆ ਉਹ ਇਹ ਆ ਕਿ ਜੇ ਤੁਸੀਂ ਇਹਨਾਂ ਗੇਮਾਂ 'ਚ ਇੱਕ ਵਾਰੀ ਡਾਊਨਲੋਡ ਕਰ ਲਈਆਂ ਤਾਂ ਇਹਨਾਂ ਨੂੰ ਇਸ ਤਰੀਕੇ ਨਾਲ ਇਹਨਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਆਉਣਗੇ, ਇਸ ਤਰੀਕੇ ਨਾਲ ਆਫਰ ਆਉਣਗੇ, ਪ੍ਰਮੋਸ਼ਨ ਕੋਡ ਆਉਣਗੇ, ਪੰਜ ਪੰਜ ਸੌ ਰੁਪਈਆ ਪ੍ਰਮੋਸ਼ਨ ਕੋਡ, ਪ੍ਰਮੋਸ਼ਨ ਤੁਹਾਨੂੰ ਮਿਲ ਜੂਗਾ ਫ੍ਰੀ 'ਚ, ਜਿਹਦੇ ਨਾਲ ਤੁਸੀਂ ਗੇਮ ਖੇਡ ਕੇ ਪੈਸੇ ਕਮਾ ਸਕਦੇ ਹੋ, ਬਟ ਉਹ ਪੰਜ ਸੌ ਨਹੀਂ ਕਢਾ ਸਕਦੇ। ਜਾਂ ਤੁਸੀਂ ਕਿਸੇ ਫਰੈਂਡ ਨੂੰ ਰੈਫਰ ਕਰੋ, ਤੁਹਾਨੂੰ ਪੰਜ ਸੌ ਰੁਪਈਆ ਆ ਜਾਊਗਾ, ਹਜ਼ਾਰ ਆ ਜਾਊਗਾ, ਜਾਂ ਇੱਦਾਂ ਹੋ ਜਾਊਗਾ, ਜਾਂ ਤੁਸੀਂ ਜਿੰਨੇ ਪੈਸੇ ਹੁਣ ਤੱਕ ਆ ਰਹੇ ਹੋ ਸਿਰਫ ਇੰਨੇ ਰੁਪਈਏ ਲਾ ਕੇ ਤੁਸੀਂ ਸਾਰੇ ਪੈਸੇ ਕਮਾ ਸਕਦੇ ਹੋ। ਇਹ ਸਭ ਤੁਹਾਨੂੰ ਉਲਝਾ ਕੇ ਰੱਖਣ ਵਾਸਤੇ, ਜਿਵੇਂ ਅਭਿਮਨਿਊ ਚੱਕਰਵਿਊ 'ਚ ਫਸਿਆ ਸੀ, ਆਪਣੇ ਬਹੁਤ ਸਾਰੇ ਅਭਿਮਨਿਊ ਇਸ ਟਾਈਮ ਤੇ ਚੱਕਰਵਿਊ 'ਚ ਫਸ ਚੁੱਕੇ ਨੇ, ਠੀਕ ਹੈ। ਤਾਂ ਸਾਰੇ ਦੇ ਸਾਰੇ ਮੈਂ ਕਹੂੰਗਾ ਵੀ ਇਹ ਇਨਫਲੂਐਂਸਰ ਜਿਹੜੇ ਨੇ, ਜਿਹੜੇ ਇਹਨਾਂ ਗੇਮਾਂ ਦੀ ਬੇਸਿਕਲੀ ਪ੍ਰਮੋਸ਼ਨ ਕਰ ਰਹੇ ਆ ਜਾਂ ਐਕਟਰ, ਉਹ ਸਾਰੇ ਦੇ ਸਾਰੇ ਦੱਲੇ ਨੇ, ਠੀਕ ਹੈ। ਕਿਉਂਕਿ ਇਹ ਦੱਲੇ ਦਲਾਲ ਜਿਹੜਾ ਹੁੰਦਾ ਉਹੀ ਹੁੰਦਾ ਜਿਹੜਾ ਇੱਕ ਪਾਰਟੀ ਨੂੰ ਦੂਜੀ ਪਾਰਟੀ ਨਾਲ ਮਿਲਾਉਂਦਾ ਔਰ ਆਪਦੀ ਕਮਿਸ਼ਨ ਲੈ ਲੈਂਦਾ। ਇਹ ਮੈਂ ਕੋਈ ਸ਼ਬਦ ਗਾਲ ਦੇ ਵਜੋਂ ਨਹੀਂ ਯੂਜ਼ ਕੀਤਾ, ਇਹ ਇੱਕ ਦਲਾਲੀ ਦਾ ਹੀ ਕੰਮ ਕਰਦੇ ਆ ਕਿ ਇਹ ਆਮ ਲੋਕਾਂ ਨੂੰ ਫਸਾ ਦਿੰਦੇ ਆ ਇਹੋ ਜਿਹੇ ਪਲੇਟਫਾਰਮ ਤੇ, ਚਾਹੇ ਉਹ ਕ੍ਰਿਕਟ ਬੈਟਿੰਗ ਐਪਸ ਹੋਣ, ਚਾਹੇ ਉਹ ਆਪਣੀਆਂ ਗੇਮਿੰਗ ਐਪਸ ਹੋਣ, ਚਾਹੇ ਉਹ trading ਦੀਆਂ ਹੋਣ ਕਿ ਤੁਸੀਂ ਦਸ ਰੁਪਏ ਲਾਓ, ਬੈਟ ਲਾਓ, ਉੱਪਰ ਜਾਊਗਾ, ਪੈਸੇ ਆਉਣਗੇ, ਇਹ ਸਭ ਫਰਾਡ ਹੈ। ਇਹਦੇ ਨਾਲ ਅਸਲ 'ਚ ਕਿਸੇ ਦਾ ਬੈਨੀਫਿਟ ਹੋ ਹੀ ਨਹੀਂ ਸਕਦਾ। ਇਹ ਆਮ ਜਿਹੜੇ ਲੋਕ ਨੇ ਨਾ, ਭੋਲੇ ਭਾਲੇ ਜਿਹੜੇ middle class, lower middle class ਗਰੀਬ ਲੋਕ ਨੇ, ਉਹਨਾਂ ਨੂੰ ਇੰਨੀ ਨੌਲੇਜ ਨਹੀਂ ਹੁੰਦੀ ਕਿ ਕਿਵੇਂ ਐਪਸ ਡਿਵੈਲਪਮੈਂਟ ਹੁੰਦੀ ਹੈ, ਕਿਵੇਂ ਕੰਮ ਕਰਦੇ, ਰੈਂਡਮ ਇਵੈਂਟਸ ਨੂੰ ਕਿਵੇਂ ਇਹ ਆਪਦੇ ਫੇਵਰ 'ਚ ਯੂਜ਼ ਕਰਵਾ ਲੈਂਦੇ ਆ। ਕੈਸੀਨੋ, ਜਿਵੇਂ ਪਹਿਲਾਂ ਦੇ ਸਮੇਂ 'ਚ ਕੀ ਹੁੰਦਾ ਸੀ, ਜੂਏ ਖਾਨੇ ਹੁੰਦੇ ਸੀਗੇ, ਹਨਾ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਹਾਂ, ਉੱਥੇ ਲੋਕ ਜੂਆ ਖੇਡਦੇ ਸੀ, ਤਾਂ ਜੂਏ ਜੂਏ ਖਾਨੇ ਮੇਕ ਸ਼ੋਰ ਕਰਦੇ ਸੀ ਕਿ ਐਂਡ ਤੇ ਉਹ ਉਹੀ ਜਿੱਤਣ, ਕਿ ਬਾਕੀ ਸਾਰੇ ਲੋਕ ਹਾਰ ਕੇ ਜਾਣ, ਕਿਉਂਕਿ ਜੇ ਸਾਰੇ ਲੋਕ ਜਿੱਤਣ ਲੱਗ ਗਏ ਤਾਂ ਜੂਏ ਖਾਨੇ ਦੀ ਜੇਬ 'ਚੋਂ ਪੈਸੇ ਜਾਣਗੇ ਨਾ। ਸੋ ਜਿਹੜਾ ਬੰਦਾ ਜਿੱਤਦਾ ਸੀ ਉਹਨੂੰ ਫਿਰ ਅਗਲੇ ਦਿਨ ਆਉਣ ਨਹੀਂ ਸੀ ਦਿੰਦੇ ਉਹ। ਇਸੇ ਤਰੀਕੇ ਨਾਲ ਇਹ ਐਪ ਹੈ, ਇਹਦੇ 'ਚ ਕੀ ਹੁੰਦਾ ਕਿ ਮੰਨ ਲਓ ਤੁਸੀਂ ਗਲਤੀ ਨਾਲ ਜਿੱਤ ਵੀ ਗਏ ਤਾਂ ਪੂਰੇ ਪੂਰੇ ਚਾਂਸਸ ਆ ਕਿ ਤੁਹਾਡਾ ਅਕਾਊਂਟ ਸਸਪੈਂਡ ਹੋ ਜਾਊਗਾ, ਜਾਂ ਇਸੇ ਤੁਸੀਂ ਮਤਲਬ ਕਿਸੇ ਵੀ ਤਰੀਕੇ ਨਾਲ ਇਹਨਾਂ ਤੋਂ ਪੈਸੇ ਕਢਾ ਨਹੀਂ ਸਕਦੇ, ਚਾਹੇ ਜਿੰਨੀ ਮਰਜ਼ੀ ਟ੍ਰਿਕਸ ਐਂਡ ਟਿਪਸ ਲਗਾ ਲਓ। ਇਨੀਸ਼ੀਅਲ ਲੈਵਲ ਤੇ ਬੰਦੇ ਨੂੰ ਜਿੱਤਣੇ ਕਿਉਂ ਦਿੰਦੇ? ਕਿਉਂਕਿ ਇਨੀਸ਼ੀਅਲ ਲੈਵਲ ਤੇ ਕੋਈ ਵੀ ਬੰਦਾ ਦਸ ਲੱਖ ਨਾਲ, ਲੱਖ ਨਾਲ ਜਾਂ ਵੀਹ ਹਜ਼ਾਰ, ਪੰਜਾਹ ਹਜ਼ਾਰ ਨਾਲ ਨਹੀਂ ਖੇਡਦਾ। ਉਹ ਇਨੀਸ਼ੀਅਲ ਲੈਵਲ ਤੇ ਖੇਡੂਗਾ ਸੌ, ਦੋ ਸੌ, ਪੰਜ ਸੌ ਨਾਲ, ਔਰ ਸੌ, ਦੋ ਸੌ, ਪੰਜ ਸੌ ਨਾਲ ਉਹ ਜਿੱਤੂਗਾ ਵੀ ਹਜ਼ਾਰ, ਦੋ ਹਜ਼ਾਰ, ਪੰਜ ਹਜ਼ਾਰ ਰੁਪਈਆ। ਉੱਥੇ ਹੀ ਉਹਦਾ ਲਾਲਚ ਖਤਮ ਨਹੀਂ ਹੁੰਦਾ, ਉੱਥੋਂ ਉਹਦਾ ਲਾਲਚ ਸ਼ੁਰੂ ਹੁੰਦਾ। ਫਿਰ ਜਦੋਂ ਉਹਨੇ ਵੱਡੇ ਅਮਾਉਂਟ ਲਾਉਣੀ ਆ, ਉੱਥੇ ਉਹਨਾਂ ਦੇ ਕੋਡ 'ਚ ਲਿਖਿਆ ਹੁੰਦਾ ਵੀ ਹੁਣ ਇਹ ਬੰਦੇ ਨੂੰ ਹਰਾਉਣਾ ਸ਼ੁਰੂ ਕਰ। ਕੋਈ ਇੱਕ ਬੰਦੇ ਇਹ ਕੀ ਇੱਕ ਹੋਰ ਚੀਜ਼ ਇਹ ਲੋਕ ਕਰਦੇ ਨੇ ਕਿ ਜਿਵੇਂ ਇਹ ਲੋਕਾਂ ਦੇ, ਆਮ ਲੋਕਾਂ ਦੇ ਘਰੇ ਇੰਟਰਵਿਊ ਕਰਵਾਉਂਦੇ ਕਿ ਅਸੀਂ ਇਸ ਐਪ ਤੋਂ ਜਿੱਤ ਲਏ ਪੱਚੀ ਲੱਖ, ਪੰਜਾਹ ਲੱਖ, ਇੱਕ ਕਰੋੜ ਰੁਪਈਆ, ਸਾਨੂੰ ਗੱਡੀ ਮਿਲ ਗਈ, ਫਲਾਨਾ। ਇਹ ਸਭ ਫਰਾਡ ਆ। ਉਹ ਲੋਕ ਜਾਂ ਤਾਂ ਪੇਡ ਐਕਟਰ ਹੋਣਗੇ ਜਾਂ ਉਹ ਆਮ ਲੋਕ ਹੀ ਹੋਣਗੇ ਜਿਨ੍ਹਾਂ ਨੂੰ ਉਹ ਉਹਨਾਂ ਦੇ ਅਕਾਊਂਟ 'ਚ ਪੈਸੇ ਪਵਾ ਦਿੰਦੇ ਆ ਕਿ ਆਹ ਦੇਖੋ ਪੱਚੀ ਲੱਖ ਰੁਪਈਆ ਸਟੇਟਮੈਂਟ 'ਚ। ਬਾਅਦ 'ਚ ਜਦੋਂ ਇੰਟਰਵਿਊ ਖਤਮ ਹੁੰਦੀ ਆ, ਉਹਨਾਂ ਨੂੰ ਬਸ ਇੱਕ ਦੋ ਲੱਖ ਰੁਪਈਆ ਜਾਂ ਪੰਜਾਹ ਹਜ਼ਾਰ ਦੇ ਕੇ ਬਸ ਖਤਮ, ਔਰ ਬਾਕੀ ਪੈਸੇ ਕਢਾ ਲੈਂਦੇ ਆ, ਔਰ ਲੋਕਾਂ ਨੂੰ ਉਹ ਵੇਚਦੇ ਆ ਕਿ ਦੇਖੋ ਅਸੀਂ ਇਹਨਾਂ ਲੋਕਾਂ ਨੂੰ ਅਮੀਰ ਬਣਾਤਾ, ਤੁਸੀਂ ਵੀ ਅਮੀਰ ਬਣ ਜਾਓ। ਦੇਖੋ ਜੇ ਆਮ ਲੋਕ ਜਿੱਤਣ ਲੱਗ ਗਏ, ਤੁਸੀਂ ਆਪ ਸੋਚੋ, ਆਮ ਲੋਕ ਜੇ ਜਿੱਤਣ ਹੀ ਲੱਗ ਗਏ, ਪੈਸਾ ਕਮਾਉਣ ਹੀ ਲੱਗ ਗਏ, ਤਾਂ ਫਿਰ ਇਹਨਾਂ ਦਾ ਕਿਵੇਂ ਪੈਸਾ ਬਣੂਗਾ? ਅਸਲ 'ਚ ਤਾਂ ਫਿਰ ਇੱਕ ਪਾਰਟੀ ਨੂੰ ਤਾਂ ਹਾਰਨਾ ਹੀ ਪੈਣਾ ਨਾ, ਇੱਕ ਪਾਰਟੀ ਦੀ ਜੇਬ 'ਚੋਂ ਤਾਂ ਪੈਸਾ ਜਾਣਾ ਹੀ ਪਊਗਾ ਨਾ ਇੱਕ ਪਾਰਟੀ ਨੂੰ ਜਿਤਾਉਣ ਵਾਸਤੇ। ਮੈਂ ਬਹੁਤ ਹੱਥ ਜੋੜ ਕੇ ਤੁਹਾਡੇ ਮੂਹਰੇ ਮੈਂ ਬੇਨਤੀ ਕਰਦਾ ਕਿ ਜਿਹੜੇ ਲੋਕ ਵੀ ਇਹੋ ਜਿਹੀਆਂ ਐਪਸ ਨੂੰ ਯੂਜ਼ ਕਰ ਰਹੇ ਆ, ਉਹਨਾਂ ਨੂੰ ਸਮਝਾਓ, ਆਹ ਵੀਡੀਓ ਦਿਖਾ ਦਿਓ ਨਹੀਂ ਤਾਂ। ਔਰ ਜਿਹੜੇ ਲੋਕ ਇਹਨਾਂ ਨੂੰ ਪ੍ਰਮੋਸ਼ਨ ਕਰ ਰਹੇ ਆ, ਉਹਨਾਂ ਨੂੰ ਵੀ ਹੜਕਾਓ, ਉਹਨਾਂ ਨੂੰ ਚਾਹੇ ਮਾੜਾ ਚੰਗਾ ਕਹੋ, ਚਾਹੇ ਉਹਨਾਂ ਨੂੰ ਬਲੌਕ ਕਰੋ, ਚਾਹੇ ਮੈਂ ਜੋ ਮਰਜ਼ੀ ਕਰੋ, ਠੀਕ ਹੈ। ਇਹ ਬਿਲਕੁਲ ਘਟੀਆ ਤਰੀਕਾ ਹੁੰਦਾ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ ਮੈਂ, ਜਿੰਨੇ ਵੀ ਐਕਟਰ, ਮੈਂ ਤਾਂ ਦੋ ਤਿੰਨ ਜਣਿਆਂ ਦੇ ਨਾਮ ਲਏ ਆ ਜਾਂ, ਠੀਕ ਹੈ, ਇਹ ਬੰਦੇ ਜਿੰਨੇ ਵੀ ਇਹਨਾਂ ਦੀ ਪ੍ਰਮੋਸ਼ਨ ਕਰ ਰਹੇ, ਉਹ ਸਭ ਦਾ ਮਾੜਾ ਟਾਈਮ ਚੱਲ ਰਿਹਾ। ਉਹ ਸਾਰੇ ਨਾ ਤਾਂ ਇਹ ਐਪ ਪਰਸਨਲੀ ਯੂਜ਼ ਕਰਦੇ, ਉਹਨਾਂ ਦੇ ਕੋਲੇ ਮਤਲਬ ਈ ਐਮ ਆਈਆਂ ਭਰਨ ਦੇ ਪੈਸੇ ਹੈ ਨਹੀਂਗੇ, ਮਹਿੰਗੀਆਂ ਗੱਡੀਆਂ ਤਾਂ ਰੱਖ ਲੈਂਦੇ ਉਹਨਾਂ ਦੀ, ਬਾਅਦ ਚੋਂ ਘਰ ਲੈ ਲੈਂਦੇ ਆ ਫਲਾਨੀ ਜਗ੍ਹਾ ਤੇ, ਬੰਬੇ ਲੈ ਲੈਂਦੇ ਆ, ਦਿੱਲੀ ਲੈ ਲੈਂਦੇ ਆ, ਪਰ ਉਹਨਾਂ ਕੋਲੇ ਫਿਰ ਪੈਸੇ ਦੇਣ ਨੂੰ ਨਹੀਂ ਹੁੰਦੇ। ਤਾਂ ਇਹ ਹੀ ਕੰਪਨੀਆਂ ਦੇ ਜਿਹੜਾ ਪੈਸੇ ਆਉਂਦੇ ਪ੍ਰਮੋਸ਼ਨ ਤੋਂ, ਉਹਨਾਂ ਨਾਲ ਉਹ ਆਪਣੀਆਂ ਈ ਐਮ ਆਈਆਂ ਭਰ ਰਹੇ ਆ, ਠੀਕ ਹੈ ਕਿ ਨਹੀਂ?
ਸੋ ਤੁਸੀਂ ਬੇਵਕੂਫ ਬਣਨ ਤੋਂ ਬਚੋ ਔਰ ਜਲਦੀ ਅਮੀਰ ਹੋਣ ਦੇ ਚੱਕਰ 'ਚ ਬੰਦਾ ਜਿਹੜਾ ਹੈਗਾ, ਉਹ ਜਿੰਨਾ ਕੁ ਉਹਦੇ ਕੋਲੇ ਪੈਸੇ ਹੁੰਦੇ, ਉਹ ਪੱਲੇ ਉਹ ਵੀ ਜਾਂਦੇ ਰਹਿੰਦੇ, ਕਿਉਂਕਿ ਇੰਡੀਆ 'ਚ ਜਾਂ ਪੂਰੇ ਵਰਲਡ 'ਚ ਪੈਸਾ ਕਮਾਉਣ ਦਾ ਇੱਕ ਬੜਾ ਸਿੰਪਲ ਤਰੀਕਾ ਹੁੰਦਾ ਕਿ ਆਮ ਲੋਕਾਂ ਨੂੰ ਸੁਪਨੇ ਵਿੱਚ ਉਹ ਲਾਲਚ ਲਾਲਚ 'ਚ ਆ ਕੇ ਉਹ ਆਪਣੇ ਆਪ ਹੀ ਤੁਹਾਡੇ ਤੋਂ ਸੁਪਨੇ ਖਰੀਦ ਲੈਣਗੇ। ਅਮੀਰ ਹੋਣ ਦੇ ਸੁਪਨੇ ਵਿੱਚ, ਉਹ ਗੱਡੀਆਂ ਦੇ ਸੁਪਨੇ ਵਿੱਚ, ਉਹ ਘਰਾਂ ਦੇ ਸੁਪਨੇ ਵਿੱਚ, ਉਹ ਜਲਦੀ ਤਾਂ ਆਪਣੇ ਆਪ ਲੋਕ ਜਿਹੜੇ ਕਿਸੇ ਕੋਲ ਦਸ ਹਜ਼ਾਰ, ਪੰਜ ਹਜ਼ਾਰ, ਦੋ ਹਜ਼ਾਰ, ਪੰਜਾਹ ਹਜ਼ਾਰ, ਇਸ ਤਰੀਕੇ ਨਾਲ ਉਹ ਤੁਹਾਡੇ ਸੁਪਨੇ ਇੰਨੇ ਪੈਸਿਆਂ 'ਚ ਖਰੀਦ ਲੈਣਗੇ। ਚਾਹੇ ਕੋਈ ਬੰਦੇ ਯੂਟਿਊਬਰ ਤੇ ਹੁੰਦੇ, ਯੂਟਿਊਬ ਤੇ ਹੁੰਦੇ ਆ, ਉਹ ਇਸ ਤਰੀਕੇ ਦੀ ਪ੍ਰਮੋਸ਼ਨ ਕਰ ਰਹੇ, ਉਹ ਗਲਤ ਆ। ਕੋਈ ਸੈਲੀਬ੍ਰਿਟੀ ਕਰ ਰਿਹਾ, ਉਹ ਗਲਤ ਹੈ। ਉਹਨਾਂ ਨੂੰ ਇਹ ਇੰਨੀ ਕੁ ਸਮਝ ਨਹੀਂ ਹੈ ਸੈਂਸ ਸੁਸਾਇਟੀ 'ਚ ਕਿ ਸੁਸਾਇਟੀ ਉਹਨਾਂ ਦੀਆਂ ਗੱਲਾਂ ਸੁਣਦੀ ਹੈ ਔਰ ਉਹ ਉਹਨਾਂ ਦੀਆਂ ਗੱਲਾਂ ਕਿਉਂਕਿ ਸੁਣਨ ਕਰਕੇ ਹੀ ਮਾਰਕੀਟ 'ਚ ਲੋਕ ਇਹੋ ਜਿਹੀਆਂ ਐਪ ਡਾਊਨਲੋਡ ਕਰਦੇ ਆ ਔਰ ਲੱਖਾਂ ਰੁਪਈਆ ਦਾ ਨੁਕਸਾਨ ਕਰਦੇ ਆ, ਸੁਸਾਈਡ ਕਰ ਲੈਂਦੇ। ਤੁਸੀਂ ਕਿੰਨੀਆਂ ਖਬਰਾਂ ਪੜ੍ਹਦੇ ਹੋਵੋਗੇ ਅਖਬਾਰ 'ਚ, ਲੋਕ ਆਤਮ ਹੱਤਿਆ ਤੱਕ ਚਲੇ ਜਾਂਦੇ ਜਦੋਂ ਉਹਨਾਂ ਨੂੰ ਦਸ ਦਸ ਵੀਹ ਵੀਹ ਲੱਖ ਰੁਪਏ ਦਾ ਲਾਸ ਹੁੰਦਾ। ਲੋਕ ਕੀ ਕਰਦੇ, ਕਰਜ਼ਾ ਲੈ ਕੇ ਵੀ ਇਹਨਾਂ ਤੇ ਖੇਡਦੇ ਕਿ ਲਾਸ ਪੂਰਾ ਹੋ ਜੇ, ਪਰ ਕੁਛ ਨਹੀਂ ਹੁੰਦਾ ਔਰ ਨਾ ਹੀ ਕੋਈ ਸਰਕਾਰ ਇਹਦੇ ਤੇ ਕੋਈ ਕਦਮ ਚੱਕ ਰਹੀ ਹੈ। ਸੋ ਬਹੁਤ ਜ਼ਿਆਦਾ ਇਹ ਨੈਗੇਟਿਵ ਚੀਜ਼ ਆ, ਸੁਸਾਇਟੀ ਵਾਸਤੇ ਹਾਰਮਫੁੱਲ ਹੈ। ਪੈਸਾ ਜਿਹੜਾ ਹੈਗਾ ਉਹ ਲਾਸ ਹੋ ਰਿਹਾ ਲੋਕਾਂ ਦਾ। ਕਈ ਕਈ ਲੋਕਾਂ ਨੂੰ ਫਰਕ ਨਹੀਂ ਪੈਂਦਾ, ਸੌ, ਦੋ ਸੌ, ਪੰਜ ਸੌ ਲਾਸ ਹੋ ਜਾਂਦਾ, ਐਪ ਬੰਦ ਕਰ ਦਿੰਦੇ, ਬਟ ਸੌ, ਦੋ ਸੌ, ਪੰਜ ਸੌ ਚ ਲਾਸ ਕਰਕੇ ਕਰਨ ਵਾਲੇ ਜਿਹੜੇ ਲੋਕ ਨੇ ਉਹ ਲੱਖਾਂ ਦੇ ਹਿਸਾਬ ਨਾਲ ਨੇ, ਤਾਂ ਉਹਨੂੰ ਗੁਣਾ ਕਰੋ ਲੱਖਾਂ ਦੇ ਹਿਸਾਬ ਨਾਲ ਤਾਂ ਤੁਹਾਨੂੰ ਪਤਾ ਲੱਗੂਗਾ ਕੰਪਨੀ ਕਿੰਨੇ ਪੈਸੇ ਡੇਲੀ ਦੇ ਕਮਾ ਰਹੀ ਹੈ। ਔਰ ਬਿਲਕੁਲ ਇਲੀਗਲ ਹੈ ਇਹ ਔਰ ਸਰਕਾਰ ਨੂੰ ਸਖਤ ਰੂਲ ਬਣਾਉਣੇ ਚਾਹੀਦੇ ਆ। ਦੇਖੋ, ਸਖਤ ਰੂਲ ਕਿਵੇਂ ਬਣਾਉਣੇ ਚਾਹੀਦੇ ਸਰਕਾਰ ਨੂੰ ਕਿ ਜਿਹੜੇ ਇਹਨਾਂ ਦੀ ਪ੍ਰਮੋਸ਼ਨ ਕਰ ਰਹੇ ਆ, ਉਹਨਾਂ ਦੇ ਇੱਕ ਤਰੀਕੇ ਨਾਲ ਉਹਨਾਂ ਦੇ ਖਿਲਾਫ ਐਕਸ਼ਨ ਲੈਣਾ ਚਾਹੀਦਾ ਇਹਨਾਂ ਐਪਸ ਦੀ ਪ੍ਰਮੋਸ਼ਨ ਕਰਨ ਦੇ ਖਿਲਾਫ, ਔਰ ਜਿਹੜੀ ਕੰਪਨੀ ਰਜਿਸਟਰਡ ਐਂਟੀਟੀ ਹੈ, ਜਿਹੜੀ ਜਿਹਦੇ ਜਿਹਦੇ ਅਕਾਊਂਟ 'ਚ ਇਹਦੇ ਪੈਸੇ ਜਾ ਰਹੇ ਆ ਐਪ ਦੇ, ਉਹਨਾਂ ਦੇ ਅਕਾਊਂਟ ਫਰੀਜ਼ ਕਰਨੇ ਚਾਹੀਦੇ, ਸਸਪੈਂਡ ਕਰਨੇ ਚਾਹੀਦੇ ਸਰਕਾਰ ਨੂੰ। ਸੋ ਇੰਨੀਆਂ ਚੀਜ਼ਾਂ ਨਾਲ ਹੀ ਮੈਂ ਇੱਥੇ ਤੁਹਾਡੇ ਤੋਂ ਵਿਦਾ ਲੈਣਾ। ਸੋ ਸਤਿ ਸ਼੍ਰੀ ਅਕਾਲ ਜੀ, ਆਪਾਂ ਨੈਕਸਟ ਵੀਡੀਓ 'ਚ ਮਿਲਦੇ।